ਦੋਸਤੋ ਨਮਸਕਾਰ। ਅੱਜ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਇੱਕ ਪੰਜਾਬੀ ਸਿੰਗਰ ਦੀ ਹੈ, ਜਿਸ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਬੜੀਆਂ ਧੂਮਾਂ ਮਚਾਈਆਂ ਨੇ। ਤਾਂ ਉਸਦੇ ਪਹਿਲੇ ਆਡੀਸ਼ਨ ਦੀ ਵੀਡੀਓ ਹੈ। ਤਾਂ ਜਿਸ ਜਿਸ ਨੂੰ ਵੀ ਇਸ ਪੰਜਾਬੀ ਸਿੰਗਰ ਦੀ ਪਹਿਚਾਣ ਆ ਗਈ ਹੈ ਤਾਂ ਪਲੀਜ਼ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਤਾਂ ਕਿਸ ਤਰੀਕੇ ਪਹਿਲੇ ਆਡੀਸ਼ਨ ਤੋਂ ਬਾਅਦ ਇਸ ਪੰਜਾਬੀ ਸਿੰਗਰ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਧੂਮਾਂ ਮਚਾਈਆਂ। ਤਾਂ ਤੁਸੀਂ ਵੀਡੀਓ ਨੂੰ ਦੇਖੋ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਦੇਖੋ।
ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ, ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ।
ਇਸ ਪੰਜਾਬੀ ਸਿੰਗਰ ਨੇ ਬੜੀਆਂ ਧੂਮਾਂ ਮਚਾਈਆਂ। ਅਗਰ ਜਿਸ ਨੂੰ ਵੀ ਇਸ ਪੰਜਾਬੀ ਸਿੰਗਰ ਦੀ ਪਹਿਚਾਣ ਹੈ ਤਾਂ ਉਸ ਦਾ ਨਾਮ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਦੇਖ ਰਹੇ ਹਾਂ ਕਿਸ ਕਿਸ ਨੂੰ ਇਸ ਪੰਜਾਬੀ ਸਿੰਗਰ ਦੀ ਪਹਿਚਾਣ ਹੈ।
ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਤੇਰੇ ਕੋਲੋਂ ਯਾਰਾ ਓਏ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਬਹੁਤ ਪ੍ਰਸਿੱਧੀ ਹਾਸਲ ਕੀਤੀ ਇਸ ਪੰਜਾਬੀ ਸਿੰਗਰ ਨੇ।
ਤੇਰੇ ਕੋਲੋਂ ਮੁੰਡਿਆ ਮੈਨੂੰ ਇਹੋ ਹੀ ਉਮੀਦ ਸੀ, ਕਿਉਂਕਿ ਤੂੰ ਫਾਜ਼ਿਲਕਾ ਦਾ ਹੈ ਤੇ ਫਾਜ਼ਿਲਕਾ ਚ ਗਾਉਣ ਵਾਲੇ ਇਦਾਂ ਹੀ ਗਾਉਂਦੇ ਆ।
ਜਿਸ ਨੂੰ ਵੀ ਪਹਿਚਾਣ ਆ ਗਈ ਹੈ ਉਹ ਇਸ ਪੰਜਾਬੀ ਸਿੰਗਰ ਦਾ ਨਾਮ ਕਮੈਂਟ ਬਾਕਸ ਵਿੱਚ
ਹਾਂਜੀ ਫਿਰ ਭਾਜੀ ਕੀ ਬਣਿਆ ਤੁਹਾਡਾ?
ਉਹ ਮਿਲ ਗਈਆਂ ਜੀ ਟਿਕਟਾਂ।
ਜ਼ਰੂਰ ਦੱਸੋ।
ਟਿਕਟ ਕਿਤੇ ਵਾਪਸੀ ਦੀ ਤਾਂ ਨਹੀਂ ਮਿਲ ਗਈ?
ਉਹ ਨਹੀਂ ਭਾਜੀ, ਚੰਡੀਗੜ੍ਹ ਦੀਆਂ ਲੈ ਕੇ ਆਏ ਆ।
ਵੀਡੀਓ ਦੇਖੋ ਧਿਆਨ।
ਆ ਕੀ ਬਾਤ ਹੈ, ਖੁਸ਼ ਕੀਤਾ ਹੀ ਫਰੀਦਕੋਟੀਆਂ ਨੇ। ਲਓ ਫਿਰ ਫਿਰ ਇਸੇ ਖੁਸ਼ੀ ਵਿੱਚ ਹੋ ਜਾਏ, let's make it ਲਾ।
ਸਤਿ ਸ਼੍ਰੀ ਅਕਾਲ। ਮੈਂ ਪੰਜਾਬੀ ਗਾਣੇ ਲਿਖਣਾ ਔਰ ਸੁਣਨਾ ਬਹੁਤ ਪਸੰਦ ਕਰਦਾ। ਜਿੱਥੋਂ ਤੱਕ ਗਾਇਕੀ ਫਲੇਵਰ ਦਾ ਸਵਾਲ ਹੈ ਜੀ, ਮੈਂ ਬੀਟ ਗਾਣੇ ਵੀ ਗਾ ਸਕਦਾ ਔਰ ਮੈਂ ਕਲਾਸੀਕਲ ਮਿਊਜ਼ਿਕ ਵੀ ਸਿੱਖ ਰਿਹਾ। ਮੇਰੀ ਵਰਸਟੈਲਿਟੀ ਹੀ ਜੋ ਮੈਨੂੰ ਪ੍ਰਮਾਤਮਾ ਨੇ ਬਖਸ਼ੀ ਹੈ, ਇਸ ਦੀ ਬਦੌਲਤ ਹੀ ਮੈਨੂੰ ਲੱਗਦਾ ਹੈ ਕਿ ਮੈਂ ਬਣਾਂਗਾ Voice of Punjab season four.
First audition ਸੀ ਇਸ ਪੰਜਾਬੀ ਸਿੰਗਰ ਦਾ,
ਅੰਬਰਾਂ ਤੇ ਝਾੜ ਸਾਡੀ ਹੱਥੀਂ ਡੋਰ ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ, ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ।
ਜਿਸ ਤੋਂ ਇਸ ਪੰਜਾਬੀ ਸਿੰਗਰ ਦੀ ਕਾਮਯਾਬੀ ਸ਼ੁਰੂ ਹੋਈ।
ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਤੇਰੇ ਕੋਲੋਂ।
ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਜੋ ਵੀ ਸ਼ੌਂਕ ਰੱਖਦੇ ਨੇ ਗਾਉਣ ਦਾ, ਤਾਂ ਉਹ ਜੋ ਵੀ ਕੋਈ ਆਡੀਸ਼ਨ ਆਉਂਦਾ ਹੈ ਤਾਂ ਪਲੀਜ਼ ਉਹ ਆਡੀਸ਼ਨ ਜ਼ਰੂਰ ਦੇਣ। ਤਾਂ ਪਤਾ ਨਹੀਂ ਕਿਸ ਤਰ੍ਹਾਂ ਕਿ ਤੁਹਾਡਾ ਸਿਤਾਰਾ ਚਮਕ ਸਕਦਾ। ਜਿਸ ਤਰੀਕੇ ਇਸ ਸਿੰਗਰ ਦਾ ਪਹਿਲੇ ਆਡੀਸ਼ਨ ਤੋਂ ਬਾਅਦ ਇੱਕ ਕਾਮਯਾਬੀ ਇਸਨੇ ਹਾਸਲ ਕੀਤੀ ਹੈ, ਤਾਂ ਤੁਸੀਂ ਵੀ ਉਹ ਕਾਮਯਾਬੀ ਹਾਸਲ ਕਰ ਸਕਦੇ ਹੋ। ਤਾਂ ਪਲੀਜ਼ ਇਸ ਸਿੰਗਰ ਦਾ ਨਾਮ ਜ਼ਰੂਰ ਦੱਸੋ ਕਿ ਇਹ ਕਿਹੜਾ ਸਿੰਗਰ ਹੈ। ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇਸ ਦਾ ਨਾਮ ਦੱਸੋ ਤੇ ਆਪਣੀ ਰਾਏ ਜ਼ਰੂਰ ਦਿਓ। ਤਾਂ ਇਸ ਤਰੀਕੇ ਦੀਆਂ ਵੀਡੀਓ ਨੂੰ ਦੇਖਣ ਲਈ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਤਾਂ ਇਸ ਤਰੀਕੇ ਦੀਆਂ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ।